ਨਹੀਂ ਆ ਇਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਤੇ ਬਾਘੇ ਪੁਰਾਣੇ ਦੇ ਸ਼ਹਿਰ ਦਾ ਗਵੰਡੀ ਪਿੰਡ ਆ ਕਾਲੇਕੇ, ਤੇ ਕਾਲੇਕੇ ਪਿੰਡ ਦੇ ਵਿੱਚ ਜਾਣਿਆ ਪਹਿਚਾਣਿਆ ਚਿਹਰਾ ਵਾ ਮਿੱਤਰੋ ਅਮਨੇ ਬਾਈ ਦੇ ਕੋਲ ਮੈਂ ਇਸ ਟਾਈਮ ਮੌਜੂਦ ਆ। ਜਾਨਵਰ ਬਾਈ ਦੇ ਕੋਲੇ ਚਾਰ ਆ ਮਿੱਤਰੋ, ਇੱਕ ਦੋ ਝੋਟੀਆਂ ਕੱਟੀਆਂ, ਇੱਕ ਵੱਛੀ ਤੇ ਇੱਕ ਤੋਕੜ ਵਹਿੜ। ਸਾਰੇ ਜਾਨਵਰਾਂ ਦੇ ਬਾਰੇ ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ, ਜਿਹੜੇ ਜਾਨਵਰ ਦੇ ਥੱਲੇ ਕੀ ਡਿਟੇਲ ਆ, ਕਿੰਨਾ ਦੁੱਧ ਆ, ਵਪਾਰ ਦਾ ਬਾਈ ਦਾ ਕੰਮ ਆ। ਆਓ ਮਿਲਦੇ ਆ ਅਮਨੇ ਬਾਈ ਨੂੰ। ਅਮਨੇ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਜੀ, ਆਪਣੇ ਦੱਸੋ।
ਸਿਹਤਾਂ ਤੇ ਪਰਿਵਾਰ ਬਾਈ?
ਹਾਂਜੀ ਬਾਈ, ਚੜ੍ਹਦੀ ਕਲਾ।
ਚਲੋ ਸ਼ੁਕਰ ਆ ਬਾਈ। ਅੱਛਾ, ਅੱਜ ਜਾਨਵਰ ਅਮਨੇ ਬਾਈ ਚਾਰ ਆ ਹਨਾ?
ਹਾਂਜੀ, ਚਾਰ ਪੰਜ ਆ ਜੀ, ਇੱਕ ਬੱਕਰਾ ਆਪਣੇ ਕੋਲੇ।
ਪਹਿਲੇ ਨੰਬਰ ਤੇ ਇੱਕ ਬੱਕਰਾ, ਪੰਜ ਹੋ ਗਏ ਹੈ।
ਹਾਂਜੀ,
ਪਹਿਲੇ ਨੰਬਰ ਤੇ ਵਹਿੜ ਤੋਂ ਸ਼ੁਰੂਆਤ ਕਰ ਲਈਏ, ਕਿੰਨਾ ਦੁੱਧ ਆ ਵੀਰੇ
ਇਹਦੇ ਹੇਠਾਂ ਜੀ 8 ਕਿੱਲੋ ਦੁੱਧ ਤਿਆਰ ਆ।
ਹੁਣ ਦੋਵਾਂ ਟਾਈਮਾਂ ਦਾ?
ਹਾਂਜੀ, ਦੋ ਟਾਈਮਾਂ ਦਾ।
ਠੀਕ ਹੈ ਵੀਰੇ। ਤੇ
ਪਹਿਲਣ ਵੈੜ ਆ ਜੀ, ਸੂਈ ਨੂੰ ਪਤਾ ਨਹੀਂ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ, ਮੂੰਹ ਚਾਰ ਦੰਦ ਆ, ਮੂੰਹ ਚਾਰ ਦੰਦ ਆ।
ਤੋਕੜ ਆ, ਸਹੀ ਗੱਲ ਆ ਬਾਈ। ਮੂੰਹ ਚਾਰ, ਬਣੀ ਬੁਣੀ ਕੋਈ ਪਤਾ ਵੀਰੇ ਕਿ?
ਨਹੀਂ ਨਹੀਂ ਬਾਈ, ਜਮਾਂ ਖਾਲੀ ਆ।
ਠੀਕ ਹੈ ਬਾਈ, ਓਕੇ ਵੀਰੇ। ਅੱਛਾ, ਚੋਣ ਚਾਣ ਚੰਗਾ ਲੱਗਾ ਬਾਈ?
ਮੈਂ ਨਾ ਪੂਰਾ ਚੋਣ ਵਧੀਆ ਲੱਗਿਆ ਵਾ, ਆਪਣੇ ਘਰੋਂ ਤਸੱਲੀ ਕਰਕੇ ਲੈ ਕੇ ਜਾਵੇ ਹਰੇਕ ਬੰਦਾ।
ਠੀਕ ਹੈ ਬਾਈ, ਸਹੀ ਗੱਲ, ਅਗਲੇ ਘਰ ਦੀ ਆਪਾਂ ਨੂੰ ਕੋਈ ਗਾਰੰਟੀ ਨਹੀਂ ਹੈ ਨਾ।
ਹਾਂਜੀ ਬਾਈ,
ਤੇ ਅੱਛਾ, ਰੇਟ ਕੀ ਰਹੂਗਾ ਆਪਣੇ ਵੀਰੇ ਇਹਦਾ ਬਾਈ?
ਇਹ 22,500 ਜੀ।
22,500 ਦੀ।
ਹਾਂਜੀ, ਕਰ ਦਿਆਂਗੇ, ਥੋੜਾ ਬਹੁਤਾ ਹੀ ਹੋਊਗਾ ਬਾਈ।
ਮਾਣ ਤਾਣ ਥੋੜਾ ਬਹੁਤਾ ਵਿੱਚ ਕੱਢੀ ਫਾਰਮ ਤੋਰੀ ਵੀਰੇ। ਲੈ ਵੀ ਮਿੱਤਰੋ, ਅਸਰ ਵੱਛੀ ਲੈਣ ਨਾਲੋਂ ਚੰਗੇ ਰਹਿ ਜਾਓਗੇ, ਕਿਉਂਕਿ ਵੱਛੀਆਂ ਨਾਲੋਂ ਵੀ ਸੋਹਣੀ ਵੈੜ 8 ਕਿਲੋ ਦੁੱਧ ਦਿੰਦੀ ਸਿਰਫ ਤੁਹਾਨੂੰ 22,000 ਦੇ ਵਿੱਚ ਮਿਲ ਜਾਣੀ ਆ। 22,500 ਦੇ ਵਿੱਚ ਮਿੱਤਰੋ ਸੋਹਣੀ ਸੁਨੱਖੀ ਵੈੜ ਆ। ਦੁੱਧ ਦੀ ਤਸੱਲੀ ਤੁਸੀਂ ਕਰਨੀ ਆ, ਹਰ ਇੱਕ ਪੱਖ ਤੋਂ ਚੋਣਾ, ਥਣ ਵੇਖਣਾ, ਧਾਰ ਵੇਖਣੀ, ਸੂਰਤ ਦਿਖਾ ਸਕਦਾ ਮੂਰਤ ਨਹੀਂ, ਇਹ ਗੱਲ ਨੋਟ ਰੱਖਿਆ ਜੇ ਮਿੱਤਰੋ। ਦੇਖੋ ਤੁਸੀਂ ਥੱਲੋਂ ਥੱਲੋਂ ਬਹੁਤ ਚੰਗੀ ਆ ਹਨਾ। ਤਿਆਰ ਤੂਰ ਹੋ ਜੇ ਆਪਣੇ ਬਾਈ ਟਿਕਾਣੇ ਤੇ ਤਾਂ ਵਧੀਆ ਵੱਛੀ ਤਿਆਰ ਹੋ ਜੂਗੀ।
ਥੱਲੇ ਮੈਂ ਨਾ ਵੱਛੀ ਬਾਈ, ਭਾਵੇਂ ਅਗਲਾ ਡਾਕਟਰ ਲੈ ਆਵੇ, ਚੈੱਕ ਕਰਾ ਕੇ ਲੈ ਜੇ, ਭੋਰਾ ਨੁਕਸ ਨਹੀਂਗਾ।
ਠੀਕ ਆ ਬਾਈ ਆਪਣੇ ਵੀਰੇ। ਬਾਕੀ ਇੱਕ ਗੱਲ ਹੋਰ ਵੀ ਆ ਯਾਰ, ਦੋ ਵੈੜ ਨਾਲ ਵੱਛੀਆਂ ਲੈਣ ਨਾਲੋਂ ਤਾਂ ਚੰਗੀ ਆ।
ਲੈ ਆ ਵੇ ਬਾਈ, ਲੈ
ਸੀਲ ਆ ਉਂਝ ਆਪਣੇ ਬਾਈ। ਠੀਕ ਆ ਬਾਈ, ਓਕੇ। ਠੀਕ ਆ ਬਾਈ, ਓਕੇ। ਮਾਰਦੇ ਦੋ ਦੋ ਧਾਰਾਂ ਫਿਰ, ਪਰ ਚੱਲ ਰਹਿਣ ਦੇ, ਪੂਰਾ ਆਪੇ ਚੋਲੂ ਅਗਲਾ।
ਮੈਨੂੰ ਮਾਰਨ ਨਹੀਂ ਹੁੰਦੀਆਂ।
ਅੱਛਾ, ਤੇ ਇਹਦੇ ਬਾਰੇ ਦੱਸੀ ਆਪਣੇ ਬਾਈ, ਹੈ ਆਪਣੇ ਬਾਈ ਆਹ ਵੱਛੀ ਬਾਰੇ।
ਹਾਂ, ਮਗਰੋਂ ਵਿਖਾ ਦੇ ਲੈਵਲ ਬਾਬੇ। ਇਹ ਵੱਛੀ ਬਾਈ 7-8 ਮਹੀਨਿਆਂ ਦੀ ਹੋਊਗੀ, 5000 ਦੀ ਦੇ ਦਿਆਂਗੇ ਆਪਾਂ, 5 ਦੀ।
ਠੀਕ ਆ ਵੀਰੇ, ਕਿੰਨੇ ਦੀ? ਠੀਕ ਆ ਬਾਈ, ਓਕੇ।
ਹਾਂਜੀ, ਝੋਲੀ ਬਹੁਤ ਚੰਗੀ ਆ।
ਝੋਲੀ ਵਿਖਾ ਦੇ ਦੀ ਮਾੜੀ ਜਿੰਦੀ ਬਾਈ। ਹਾਂ ਲੈ ਮਿੱਤਰੋ, 5000 ਦੇ ਵਿੱਚ ਮਿਲ ਜੂਗੀ ਵੱਛੀ। ਠੀਕ ਆ ਬਾਈ, ਓਕੇ। ਤੇ ਆਹ ਬਾਈ ਕੱਟੀ ਜਿਹੜੀ ਬੱਲੀ ਨੀਲੀ ਦੀ।
ਇਹ ਬਾਈ ਜੀ 1.25 ਸਾਲ ਦੀ ਕੱਟੀ ਆ, ਖੀਰੀ ਆ ਮੂੰਹ ਤੋਂ।
ਠੀਕ ਆ ਵੀਰੇ, ਖੀਰੀ ਆ ਹੈ।
ਹਾਂਜੀ,
ਠੀਕ ਆ ਵੀਰੇ, ਮਾਂ ਮੂੰਹ ਚੰਗੀ ਸੀ ਇਹਦੀ ਬਾਈ?
ਮਾਂ ਚੰਗੀ ਸੀ ਬਾਈ, ਆਪਾਂ ਤਾਂ ਗਾਉਂ ਲਿਆਂਦੀ ਆ ਹਨਾ, ਐਵੇਂ ਆਪਾਂ ਤੈਨੂੰ ਕਹਿ ਦੂਗਾ ਵੀ 20 ਕਿੱਲੋ ਵਾਲੀ 18 ਵਾਲੀ ਤੇ ਆਪਾਂ ਨੂੰ ਨਹੀਂ।
ਠੀਕ ਆ ਬਾਈ, ਠੀਕ ਆ, ਓਕੇ। ਹਾਂ ਨਹੀਂ ਪੱਸਿਆ ਨਹੀਂ ਗੱਲ ਆਉਣੇ ਵੀ, ਕਾਹਤੋਂ ਝੂਠ ਮਾਰਦਾ। ਕਿੰਨੇ ਦੀ ਬਾਈ ਇਹ?
ਇਹਦਾ ਮੁੱਲ 31,000 ਰੁਪਈਆ ਜੀ,
31,000 ਰੁਪਿਆ। ਦੇਣੀ ਕਿੰਨੇ ਦੀ ਆ ਯਾਰ?
30 ਦੀ ਦੇ ਦਿਆਂਗੇ।
ਠੀਕ ਹੈ ਵੀਰੇ। ਲੈ ਵੀ ਮਿੱਤਰੋ, 31,000 ਰੁਪਿਆ ਦੀ
ਹਾਂਜੀ, ਜਮਾਂ ਖੀਰੀਆਂ, ਉਹ ਝੋਟੀ ਵੀ ਬਾਈ ਖੀਰੀ, ਆਪਣਾ ਝੋਟੀ ਵੀ ਬਹੁਤ ਚੰਗਾ, ਇੱਕ ਦੂਜੀ ਤੋਂ ਚੜ੍ਹਦੀਆਂ ਹੀ ਆ ਇਹ।
ਠੀਕ ਹੈ ਬਾਈ।
ਹਾਂ,
ਆਹ ਕੱਟੀ ਬਾਲੀ ਚੰਗੀ ਝੋਲੀ ਚਾਲੀ ਹੈ ਨਾ ਕਾਲੀ ਦੀ।
ਇਹ ਬਾਈ ਬਾਲੀ 1.5 ਸਾਲ ਦੀ ਕੱਟੀ ਆ ਤੇ ਦੋ ਵਾਰਾਂ ਹੀਟ ਕੱਢ ਚੁੱਕੀ ਆ।
ਠੀਕ ਹੈ ਬਾਈ, ਠੀਕ ਹੈ। ਬਣ ਜੂਗੀ ਚੌਥੀ ਇਹ ਤਾਂ ਕਰਨ ਵਾਲੀ ਆ।
ਹਾਂ, ਹਜੇ ਮੰਨ ਲਓ ਥੋੜਾ ਵਜਨ ਘੱਟ ਆ। ਤੇ ਆਹ ਵੇਖ ਬਾਈ,
ਚੱਲ ਇਹ 2-4 ਮਹੀਨੇ ਫੀਡ ਫੂਡ ਪਾ ਕੇ ਨੇ ਬਣ ਜਾਣਾ।
ਲੈ ਵੇਖ ਬਾਈ, ਲੈ।
ਵਜਨ ਤਾਂ ਮੰਨ ਲਾ ਕਰਮ ਵਾਲੀ ਨੂੰ ਚੰਗੀ ਫੀਡ ਪੈ ਜੇ ਨੇ ਬਣਾਈ ਜਾਣਾ ਯਾਰ ਹਨਾ। ਤੇ ਠੰਡੀ ਠੁੰਡੀ ਵੀ ਬਹੁਤ ਆ। ਇਹ ਉਹਨੇ ਕਿੰਨੇ ਦੀ ਦੇ ਦਈਏ ਵੀਰੇ?
ਇਹਦਾ ਮੂੰਹ ਮੱਥਾ ਵਿਖਾ ਬਾਈ, ਲੈ ਮੁੱਲ ਤਾਂ ਇਹਦਾ ਬਾਈ ਯਾਰ 46,000 ਆ, ਵਿੱਚੋਂ ਮਾਨਤਾਨ ਖੁੱਲਾ ਕਰ ਦਿਆਂ।
ਤੇ ਦੇਣੀ ਕਿੰਨੇ ਦੀ ਆ? ਹਾਂ, ਕਿੰਨਾ ਕਰ ਦੇਗਾ ਜੱਸ ਨੂੰ ਜਮਾਂ ਨੇੜੇ ਟਿਕਾਣੇ ਹੈ।
44 ਦੀ ਦੇ ਦਿਆਂਗੇ, 44 ਦੀ।
ਤੋਰੀ ਮਾੜੀ ਜੀ ਕੱਢੀ ਬਾਹਰੋਂ ਇਹਨੂੰ ਪੂਰੀ ਦਾ।
ਬਾਹਲੀ ਚੰਗੀ ਕੱਟੀ ਆ ਬਾਈ, 1.25 ਲੱਖ ਦੀ ਬਣਨਾ ਉਹਨਾਂ ਨੂੰ ਸਾਲ ਨੂੰ ਇਹਨੇ।
ਨਹੀਂ ਮੈਂ ਟਿਕਾਣੇ ਦੀ ਪੁੜਾ ਪੜਾ ਚੰਗਾ ਬਾਈ ਕੱਟੀ ਦਾ। ਲੈ ਮਿੱਤਰੋ, ਚੌਦੇ ਰਲ ਜੂਗੀ ਕਰਮਾਂ ਵਾਲੀ, ਨਾਲ ਸਿੰਗ ਸੁੰਗ ਵੇਖ ਸਕਦੇ ਆ ਤੁਸੀਂ, ਓਕੇ ਦੀ ਰਿਪੋਰਟ ਆ ਜਮਾਂ। ਲੈ ਆ ਵੀਰੇ, ਝੋਲੀ ਝਾਲੀ ਬਹੁਤ ਚੰਗੀ, ਥਣ ਕੱਲਾ ਕੱਲਾ ਲੱਗਾ ਚੰਗੀ।
ਇਹ ਆਪਾਂ ਤਾਂ ਬਾਈ ਘਰ ਵਾਸਤੇ ਲਿਆਂਦੀਆਂ ਸੀਗੀਆਂ, ਆਪਣੀ ਮਜਬੂਰੀ ਬਣ ਗਈ ਵੇਚਣ ਦੀ।
ਠੀਕ ਆ, ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ,
ਲੈ ਦੀਪ ਸਿੰਘ, ਥਣ ਵਿਖਾ ਦੀ, ਜੈਡ ਬਲੈਕ ਆ ਸਾਰੀ ਕੱਟੀ ਹਨਾ।
ਪੂਛ 'ਚ ਵੀ ਹੈ ਨਹੀਂ ਬਾਈ ਕੋਈ ਵਾਲ ਵੀ ਚਿੱਟਾ।
ਨਹੀਂ ਠੀਕ ਆ ਬਾਈ, ਸਾਂਭਣ ਵਾਲੇ ਨੂੰ ਮਾੜਾ ਹੀ ਨਹੀਂ। ਉਹ ਨਾਲ ਦੀ ਕੱਟੀ ਵੀ ਚੰਗੀ, ਪਿੰਡਾ ਪੁੰਡਾ ਬਹੁਤ ਢਿੱਲਾ ਯਾਰ।
ਹਾਂ ਹਾਂ, ਉਹਦਾ ਵੀ ਬਾਈ ਕੱਟੀ ਬਹੁਤ ਚੰਗੀ ਉਹ ਵੀ।
ਅੱਛਾ, ਇਹ ਜਾਨਵਰ ਸਾਰੇ ਬਈ ਅੱਜ ਹੈ, ਤੇ ਇੱਕ ਬੱਕਰਾ ਰਹਿ ਗਿਆ ਸੱਚ ਲਾਸਟ ਤੇ ਯਾਰ, ਇਹ ਕਿੰਨੇ ਦਾ ਦੇਣਾ ਬਈ, ਕਿੰਨੇ ਚਿਰ ਦਾ ਇਹ?
ਹਾਂਜੀ, ਇਹ ਬਾਈ ਜੀ ਆਪਾਂ ਨੂੰ ਵਰਦਾ ਦੇ ਹੋਊਗੀ ਮੰਨ ਲਾ ਵੀ 8-9 ਮਹੀਨੇ ਹੋਊਗੀ ਦੀ, ਤੇ ਦੋਂਦਾ ਇਹ।
ਹਾਂ, ਦੋਂਦਾ ਹੈ।
ਹਾਂ, ਦੋ ਦੰਦ ਆ, ਤੇ ਖੱਸੀ ਨਹੀਂ ਕਰਾਇਆ ਆਪਾਂ।
ਠੀਕ ਆ ਬਈ, ਠੀਕ ਆ, ਠੀਕ ਆ ਬਈ। ਇਹ ਕਿੰਨੇ ਦਾ ਦੇ ਦਿਆਂਗੇ ਵੀਰੇ?
ਮੁੱਲ ਇਹਦਾ 13,000 ਆ।
ਠੀਕ ਆ ਵੀਰੇ, ਓਕੇ ਬਾਈ। ਤੇ ਜਿਹੜੇ ਭਰਾ ਇਹਦੇ ਬਾਰੇ ਜਾਣਦਾ ਬਈ ਉਹ ਗੱਲਬਾਤ ਕਰ ਲਿਆ ਜੇ ਬੱਕਰੇ ਬਾਰੇ ਹਨਾ।
ਹਾਂਜੀ,
ਇਹ 13,000 ਦਾ ਮਿਲ ਜੂਗਾ। ਇੱਕ ਵਾਰੀ ਰੇਟ ਫਿਰ ਦੱਸ ਦਵਾਂ, ਵੱਛੀਆਂ ਦੇ ਮੁੱਲ ਦੇ ਵਿੱਚ ਵੈੜ ਮਿਲ ਜੂਗੀ ਤੁਹਾਨੂੰ 8 ਕਿੱਲੋ ਦੁੱਧ ਵਾਲੀ ਤੋਕੜ 22,500 ਦੀ, ਵੱਛੀ ਮਿਲ ਜੂਗੀ ਨਿੱਕੀ 5000 ਦੀ ਆ, ਨੀਲੀ ਦੀ ਕੱਟੀ ਦਾ ਰੇਟ 31,000 30 ਦੀ ਮਿਲ ਜੂਗੀ, ਤੇ ਆਹ ਝੋਟੀ ਦਾ ਰੇਟ 46,000 ਆ, 44 ਦੀ ਮਿਲ ਜੂਗੀ। ਇਹ ਬਾਈ ਦੇ
ਵੱਛੀ ਫ੍ਰੀ ਵੀ ਦੇ ਦਿਆਂਗੇ ਜੇ ਜੋੜਾ ਝੋਟੀਆਂ ਦਾ ਕੋਈ ਖਰੀਦੂਗਾ ਨਾ, ਆਪਾਂ ਪੈਸੇ 5 ਪੈਸੇ ਵੀ ਨਹੀਂ ਘਟਾਉਣੇ, ਵੱਛੀ ਨਾਲ ਫ੍ਰੀ ਦੇ ਦਿਆਂਗੇ।
ਹਾਂ ਵੱਛੀ ਨਾਲ ਫਿਰ ਚਾ ਫਿਰ ਠੀਕ ਆ ਬਾਈ। ਤੇ ਨੰਬਰ ਆਪਣੇ ਬਾਈ ਕਿੰਨਾ ਆ ਗਿਆ ਵੀਰੇ?
79861 0238, 861 0238।
79 861 0238, 7986102238 ਬਾਈ ਦਾ ਮਿੱਤਰੋ ਨੰਬਰ ਆ।
ਹਾਂਜੀ।
ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਹੈਗਾ ਮੋਗਾ, ਬਾਹਰ ਖੇਤਾਂ ਦੇ ਵਿੱਚ ਬਾਈ ਦਾ ਘਰ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।